ਹਰਪਾਲ ਜੱਜ ਮੇਰਾ ਵੀਰ, ਬਹੁਤ ਹੀ ਅੱਛਾ ਪੱਤਰਕਾਰ, ਬਹੁਤ ਵਧੀਆ ਮੇਰੇ ਵੀਰ ਦਾ ਚੈਨਲ ਲਾਈਵ ਵੀ ਦਿਖਾਉਂਦਾ ਹੈ ਤੇ ਅੱਜ ਆਪਣੇ ਇਲਾਕੇ ਦੇ ਵਿੱਚ ਇਸ ਕੁਸ਼ਤੀ ਦੰਗਲ ਨੂੰ ਕਵਰ ਕਰਨ ਵਾਸਤੇ, ਦੀ ਕਵਰੇਜ ਵਾਸਤੇ ਪੁੱਜਿਆ ਹੋਇਆ ਹੈ। ਉਧਰ ਮੈਦਾਨ ਦੇ ਵਿੱਚ ਅਗਲੀ ਕੁਸ਼ਤੀ ਰਾਣਾ ਸ਼ੇਰੋਂ ਤੇ ਸਨੀ ਕਾਲੇ ਸਿੰਘਾਂ ਦੇ ਵਿਚਕਾਰ ਹੋਵੇਗੀ। ਵਾਹ ਜੀ ਵਾਹ, ਇਹ ਨੇ ਗੱਭਰੂ ਦੇਸ਼ ਪੰਜਾਬ ਦੇ, ਕਿ ਅਸੀਂ ਗੱਭਰੂ ਦੇਸ਼ ਪੰਜਾਬ ਦੇ, ਸਾਨੂੰ ਉਸ ਤੋਂ ਬਾਅਦ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੇੜਵਾਂ ਸਰਦਾਰ ਤਾਰਾ ਸਿੰਘ ਸਰਪੰਚ ਜੀ, ਸਾਡੇ ਪ੍ਰਧਾਨ ਜਗਤਾਰ ਸਿੰਘ ਜੀ ਆ।
ਪਟਕੇ ਵਾਲੇ
ਸਾਲਾਨਾ ਛਿੰਝ ਮੇਲਾ ਬਾਬਾ ਕੇਹਰੀ ਸਿੰਘ ਜੀ ਮਨਾਉਂਦੇ ਆ।
ਪਟਕੇ ਦੀ ਕੁਸ਼ਤੀ।
ਇਹਦੇ ਵਿੱਚ ਬਹੁਤ ਵੱਡੇ ਵੱਡੇ ਪਹਿਲਵਾਨ ਆਏ, ਪਹਿਲਵਾਨ ਦੀ ਕੁਸ਼ਤੀਆਂ ਆਈਆਂ ਤੇ ਲੰਗਰ ਅਤੁੱਟ ਵਰਤਿਆ, ਚਾਹ ਪਾਣੀ ਦੇ ਲੰਗਰ ਵਰਤੇ।
ਹਰਸ਼ ਬਾਬਾ ਫਲਾਹੀ ਤੇ ਬਾਬਾ
ਛਿੰਝ ਹੋਈ ਹੈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਆਈ ਗਈ ਸੰਗਤ ਵਾਸਤੇ ਚਾਹ ਪਾਣੀ ਔਰ ਲੰਗਰ ਪ੍ਰਸ਼ਾਦੇ ਦਾ ਸਪੈਸ਼ਲ ਸੀ ਜੀ। ਔਰ ਸਾਡੇ ਜਿਹੜਾ ਸਪੈਸ਼ਲ ਸੀਗੇ ਅਸੀਂ ਰੱਖੇ ਹੋਏ ਇਨਾਮ, ਜੋ ਕੂਪਨ ਸੀਗੇ ਜੀ ਸਾਡੇ ਕੋਲ ਛੇ ਪੱਖੇ, ਉਹ ਪੂਰੇ ਸਰੋਤਿਆਂ ਵਾਸਤੇ ਸੀਗੇ ਜੀ, ਜਿਹਦੇ ਵਿੱਚੋਂ ਤਕਰੀਬਨ ਲੋੜਵੰਦਾਂ ਨੂੰ ਹੀ ਮਿਲੇ ਆ ਜੀ ਸਾਰੇ। ਔਰ ਅੱਗੇ ਤੋਂ ਵੀ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹਾਂਗੇ ਜੀ, ਵੱਧ ਤੋਂ ਵੱਧ ਛਿੰਝ ਦੇਖਣ ਆਓ ਔਰ ਅੱਗੇ ਤੋਂ ਅਗਲੀ ਵਾਰੀ ਇਹ ਤੋਂ ਵਧੀਆ ਵੀ ਇਨਾਮ ਰੱਖੇ ਜਾਣਗੇ ਜੀ। ਅੱਜ ਦੇ ਜੋ ਛਿੰਝ ਮੇਲੇ ਦੀ ਪਟਕੇ ਦੀ ਕੁਸ਼ਤੀ ਹੈ ਜੀ, ਅਰਸ਼ਦ ਬਾਬਾ ਫਲਾਹੀ ਤੇ ਬੌਬੀ ਕਾਲਾ ਸੰਘਿਆਂ ਦੇ ਵਿਚਕਾਰ ਦੇਖਣ ਨੂੰ ਮਿਲੇਗੀ। ਔਰ ਸੰਗਤ ਨੂੰ ਬੇਨਤੀ ਹੈ ਜੀ, ਪੂਰੀ ਰੁਚੀ ਦੇ ਨਾਲ ਇਹ ਜੋ ਪਟਕੇ ਦੀ ਕੁਸ਼ਤੀ ਹੋਣ ਜਾ ਰਹੀ ਆ, ਇਹਨੂੰ ਦੇਖਿਆ ਜਾਵੇ ਔਰ ਇੰਟਰਸਟ ਪੂਰਾ। ਤੋਂ ਜੋ 10 ਸਾਲ ਪਹਿਲਾਂ ਛਿੰਝਾਂ ਸੀ ਜੀ, ਉਹ ਸਾਡੇ ਇੱਕ ਪਿੰਡ ਪੱਧਰ ਤੇ ਸੀ, ਜੋ ਕਿ ਕਰਾਊਡ ਥੋੜ੍ਹਾ, ਜੋ ਸੰਗਤ ਦਾ ਰਸ਼ ਸੀ, ਉਹ ਘੱਟ ਸੀਗਾ ਜੀ। ਅੱਜ ਤੋਂ 3 ਸਾਲ ਬਾਅਦ ਜਿਹੜਾ ਰਸ਼ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੰਗਤ ਸਾਡੇ ਆਉਂਦੀ ਆ ਜੀ। ਅੱਗੇ ਵੀ ਬੇਨਤੀ ਕਰਦੇ ਹਾਂ, ਸੰਗਤ ਵੱਧ ਤੋਂ ਵੱਧ ਆਵੇ ਜੀ, ਸਾਨੂੰ ਤੁਹਾਡਾ ਸਹਿਯੋਗ ਦੀ ਲੋੜ ਹੈ ਜੀ। ਸਾਨੂੰ ਜਿਹੜਾ ਸਹਿਯੋਗ ਆ ਜੀ, ਉਹ ਅਸੀਂ ਕਿਸੇ ਦਾ ਵੀ ਨਾਮ ਲਈਏ, ਸਾਰੇ ਨਾਮੀ ਬੰਦੇ ਆ ਜੀ ਸਾਡੇ ਵਿਚਕਾਰ ਜਿੰਨੇ ਵੀ ਆ, ਗ੍ਰਾਮ ਪੰਚਾਇਤ, ਸਾਡੀ ਸਮੂਹ ਪੰਚਾਇਤ ਔਰ NRI ਵੀਰ ਔਰ ਜੋ ਵੀ ਸਾਡੇ ਦਰਜਾ ਬੇਦਰਜਾ ਜੋ ਵੀ ਸਾਡੇ ਭੈਣ ਭਰਾ ਸਭ ਵਧੀਆ ਸਾਡੀ ਜਿਹੜਾ ਮਾਣ ਕਰਦੇ ਆ ਜੀ, ਔਰ ਇਹਨਾਂ ਦੇ ਸਹਿਯੋਗ ਨਾਲ ਹੀ ਸਾਲਾਨਾ ਛਿੰਝ ਹੋ ਰਹੀ ਹੈ ਜੀ। ਅੱਗੇ ਤੋਂ ਇਦੋਂ ਵੀ ਵਧੀਆ ਹੋਵੇਗੀ।
ਸ਼ਾਬਾਸ਼, ਸ਼ਾਬਾਸ਼।
ਪ੍ਰਸ਼ਾਦਾ ਪਾਣੀ ਛਕਾਓ, ਬੇਟਾ ਨੂੰ ਬੇਨਤੀ ਆ।
ਜੱਸੀ ਫਗਵਾੜਾ। ਵਾਹ ਵੀ ਵਾਹ, ਗੋਰਾ ਬਾਜੀ ਮਾਰ ਗਿਆ। ਗੋਰਾ ਬਾਜੀ ਮਾਰ ਗਿਆ, ਇਹ ਬਾਜੀ ਲੈ ਗਿਆ। ਚੋਟੀ ਦੇ ਦੋਵੇਂ ਮੱਲ ਹੈ। ਦੋਵਾਂ ਦੇ ਵਿਚਕਾਰ ਰਾਣਾ ਸ਼ੇਰੋਂ ਵਾਲਾ ਮੈਦਾਨ ਦੇ ਵਿੱਚ ਪੁੱਜ ਚੁੱਕਾ ਤੇ ਸਨੀ ਨੂੰ ਮੇਰੀ ਬੇਨਤੀ ਹੈ, ਉਹ ਅਗਲੇ
ਦੇਖਣ ਯੋਗ ਹੋਵੇਗੀ।
ਆਓ ਜੀ, ਆਓ ਮਿੱਤਰੋ, ਝੰਡੀ ਵਾਲੇ ਮੱਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਵਾਰਮ ਅਪ ਕਰਕੇ ਰੱਖੋ ਜੀ। ਮੈਂ ਬੇਨਤੀ ਕਰਦਾ ਕਿ ਲੰਗੋਟ ਪਹਿਨ ਲਓ, ਕਿਉਂਕਿ ਫਿਰ ਅੱਧਾ ਘੰਟਾ ਅਸੀਂ ਉਡੀਕਦੇ ਰਹਿੰਦੇ ਝੰਡੀ ਵਾਲੇ ਮੱਲਾਂ ਨੂੰ, ਫਿਰ ਜਿਹੜੇ ਦਰਸ਼ਕ ਵੀਰ ਆ ਥੋੜ੍ਹਾ ਜਿਹਾ ਗਿਲਾ ਕਰਦੇ ਸਾਡੇ ਤੇ। ਆਓ ਜੀ ਆਓ, ਸਨੀ ਕਾਲੇ ਸੰਘਿਆਂ ਵਾਲਾ ਨੀਲੇ ਲੰਗੋਟ ਦੇ ਵਿੱਚ ਔਰ ਮਹਿੰਦੀ ਰੰਗਾ ਲੰਗੋਟ ਪਹਿਨਿਆ ਹੋਇਆ ਇਸ ਟਾਈਮ। ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਸੋ ਆਓ ਮੱਲਾਂ ਦੀਆਂ ਚੱਲਦੀਆਂ ਮੈਦਾਨ ਦੇ ਵਿੱਚ ਕੁਸ਼ਤੀਆਂ ਨੂੰ ਵੇਖੀਏ ਕਿ ਮੱਥੇ ਜਿਨ੍ਹਾਂ ਦੇ ਤਿਲਕ ਬਹਾਦਰੀ ਦਾ, ਉਹ ਕਦੇ ਨਾ।
ਫੇਰਾਂ ਤੇ ਵੀ ਸਾਨੂੰ ਪੈਸੇ ਨਹੀਂ ਦਿੰਦੇ, ਉਹਨਾਂ ਨੂੰ ਬੇਨਤੀ ਕਰਦੇ ਕਿ ਆਣ ਕੇ ਫੁਲਕਾ ਪਾਣੀ ਛਕਾਓ, ਨਾਲੇ ਭਾਜੀ ਬੂਟਾ ਸਿੰਘ ਦੀ ਗੱਲਬਾਤ ਸੁਣਨ ਆਣ ਕੇ।
ਆਓ ਆ ਜਾਓ।
ਟੈਂਟ ਵਾਲਿਆਂ ਨੂੰ ਬੇਨਤੀ ਆ, ਬਹਿਰਿਆਂ ਨੂੰ।
ਕਿ ਜਿਹਨੂੰ ਪਾਇਆ ਹੱਥ ਦਿੱਤਾ ਨਹੀਂ ਉਹ ਜਾਣ ਬਈ, ਸਾਨੂੰ ਆਪਣੀਆਂ ਬਾਹਾਂ ਉੱਤੇ ਮਾਣ ਬਈ। ਜਿਹੜੇ ਮੋਢਿਆਂ ਉੱਤੋਂ ਦੀ ਸੀਗੇ ਥੁੱਕਦੇ, ਮੁੱਠੀ ਬੰਦ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ, ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ। ਵਾਹ ਜੀ ਵਾਹ, ਡੌਲਿਆਂ 'ਚ ਜਾਨਾਂ ਜਿਨ੍ਹਾਂ ਦੇ।
ਹੈਲੋ, ਬਾਬਾ ਮੇਜਰ ਸਿੰਘ ਜੀ ਨਵੇਂ ਪਿੰਡੀਆ ਆਪਣਾ ਸਰੋਪਾ ਲੈ ਕੇ ਜਾਣ। ਬਾਬਾ ਮੇਜਰ ਸਿੰਘ ਜੀ ਨਵਾਂ ਪਿੰਡ ਅਕਾਲੀਆਂ ਤੋਂ ਆਪਣਾ ਸਰੋਪਾ ਲੈ ਕੇ ਜਾਣ। ਆਓ ਬਾਬਾ ਜੀ।
ਪੰਜਾਬ ਤੇ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਕੁਸ਼ਤੀ। ਵਾਹ ਜੀ ਵਾਹ, ਕਹਿੰਦੇ ਬਚਾਅ 'ਚ ਹੀ ਬਚਾਅ ਹੈ, ਬਚਾਓ ਵਿੱਚ ਹੀ ਬਚਾਓ।
ਹੈਲੋ, ਸਾਡੇ ਮਾਣਯੋਗ ਮਹਾਨ ਸ਼ਖਸੀਅਤਾਂ ਮੰਚ ਤੇ ਗੁਰਮੇਲ ਸਿੰਘ ਜੀ ਮੇਲੋ, ਮੋਹਨ ਸਿੰਘ ਜੀ ਲੰਬੜਦਾਰ ਜੀ, ਬੂਟਾ ਸਿੰਘ ਜੀ ਇੰਸਪੈਕਟਰ ਸਾਹਿਬ, ਗੁਰਮੇਲ ਸਿੰਘ ਮੇਲੋ ਹੋਣਾਂ ਨੇ ਆਪਣੇ ਸਮੇਂ ਦੇ ਵਿੱਚ ਬੜੀਆਂ ਛਿੰਝਾਂ ਲਾਈਆਂ, ਬੜੀ ਕਬੱਡੀ ਖੇਡੀ, ਆਪਣੇ ਹਲਕੇ ਦਾ ਨਾਂ ਉੱਚਾ ਕੀਤਾ ਅਤੇ ਸਾਡੇ ਨਗਰਾਂ ਦਾ ਨਾਂ ਉੱਚਾ ਕੀਤਾ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਇਹ ਨੇ ਗੱਭਰੂ ਦੇਸ਼ ਪੰਜਾਬ ਦੇ, ਕਿ ਅਸੀਂ ਗੱਭਰੂ ਦੇਸ਼ ਪੰਜਾਬ ਦੇ, ਸਾਨੂੰ ਕਹਿਣ ਪੰਜਾਬੀ ਸ਼ੇਰ। ਸਾਡਾ ਹੁਸਨ ਜਵਾਨੀ ਡਲਕਦਾ ਜੋ ਸੂਰਜ ਚੜ੍ਹੇ। ਮੈਦਾਨ ਦੇ ਵਿੱਚ ਲੋਹਾ ਲੈ ਰਹੇ ਰਾਣਾ ਸ਼ੇਰੋਂ ਤੇ ਸੰਨੀ ਕਾਲੇ ਸੰਘਿਆ, ਦੋਵਾਂ ਦੇ ਵਿਚਕਾਰ ਚੱਲਦਾ ਹੈ ਮੁਕਾਬਲਾ। ਦੇਖਦੇ ਕਿ ਇਹਦੇ ਵਿੱਚ ਕੌਣ ਜਿੱਤਦਾ ਤੇ ਕੌਣ ਹਾਰਦਾ। ਕਿ ਮੈਂ ਗੱਭਰੂ ਦੇਸ਼ ਪੰਜਾਬ ਦਾ, ਮੇਰੇ ਡੋਲਿਆਂ ਵਿੱਚ ਤੂਫਾਨ, ਵਿੱਚ ਧਰਤੀ ਥਰ ਥਰ ਕੰਬ।